ਖੇ ਆ ਉਹ ਓਏ ਹੋ ਗਿਆ ਜਿਹੜੀ ਚੋਰੀ ਹੋਈ ਹੈ ਕੀ ਮਾਮਲਾ ਸਾਰਾ ਆਪ ਦੇ ਬਾਰੇ ਸੁਣ ਜਾਓ ਭਾਜੀ ਮੇਰੇ ਮਦਰ ਬੈਠੇ ਹੀ ਦੁਕਾਨ ਤੇ ਤੇ 11:30 ਤੇ ਸਾਡੇ ਚੋਰੀ ਹੋਈ ਹੈ ਕਿਦੋਂ ਨਹੀਂ ਗਿਆ ਇਹ 12 ਤਰੀਕ ਦੀ ਭਾਜੀ ਕਹਿੰਦੇ ਕਿੰਨੇ ਬੰਦੇ ਸੀ ਇਹ ਭਾਜੀ ਤਿੰਨ ਜਣੇ ਸੀ ਇੱਕ ਮਤਲਬ ਕਿ ਰਾਜਸਤਾਨੀ ਭਾਜੀ ਲੱਗਦੇ ਸੀ ਤੇ ਦੋਨਾਂ ਦੀ ਉਮਰ ਹੈਗੀ ਸੀ ਕੋਈ 35 ਤੋਂ 30 ਤੋਂ 35 ਸਾਲ ਤੇ ਜਿਹੜਾ ਕੋਈ ਛੋਟਾ ਮੁੰਡਾ ਸੀ ਉਹਨੇ ਭਾਜੀ ਮਤਲਬ ਲਫਾਫੇ ਵਾਲਾ ਮਤਲਬ ਪੈਸੇ ਵਾਲਾ ਲੈ ਗਿਆ ਚੁੱਕਿਆ ਲਫਾਫਾ ਚੁੱਕਿਆ ਹਾਂਜੀ ਕਿੰਨੇ ਦਾ ਲੱਖ ਕਿੰਨੇ ਦਾ ਪੈਸੇ ਕਿਹੜੇ ਜੋ ਭਾਜੀ ਕੋਈ 1.5 ਤੋਂ 2 ਲੱਖ ਰੁਪਏ ਸੀ ਭਾਜੀ ਕਿਆ ਇਹ ਸਾਰਾ ਜਮ੍ਹਾਂ ਕਰਉਣਾ ਸੀ ਬੈਂਕ ਦੇ ਵਿੱਚ ਤੇ ਮੈਂ ਸ਼ਮਸ਼ਾਨ ਘਟ ਗਿਆ ਸੀ ਭਾਜੀ ਉੱਥੇ ਡੈਥ ਹੋਈ ਸੀ ਕਿਸੇ ਦੀ ਤੇ ਉਸ ਤੋਂ ਬਾਅਦ ਭਾਜੀ ਆ ਵਾਕਾ ਹੋ ਗਿਆ ਤੇ ਦੁਕਾਨ ਤੇ ਕੋਣ ਮੇਰੇ ਮਦਰਸੇ ਨਾਲ ਇੱਕ ਮੁੰਡਾ ਸੀ ਭਾਜੀ ਠੀਕ ਜਿਹੜੇ ਬੰਦੇ ਤੁਸੀਂ ਸੀਸੀਟੀਵੀ ਕੈਮਰੇਜ ਦੇ ਕੇ ਆਏ ਪਛਾਣ ਭਾਜੀ ਪਛਾਣ ਚ ਨਹੀਂ ਆ ਰਹੇ ਮਤਲਬ ਪ੍ਰਸ਼ਾਸਨ ਤੇ ਇਹ ਕੀ ਚੀਜ਼ ਦਾ ਪ੍ਰਸ਼ਾਸਨ ਅਗੇ ਕਿ ਹਮਨ ਇਨਸਾਫ ਦਿੱਤਾ ਜਾਵੇ ਇਨਸਾਫ ਮੇਰੇ ਬਸ ਭਾਜੀ ਕਿ ਜਦੋਂ ਸਾਡੇ ਦਾ ਨੁਕਸਾਨ ਹੋ ਗਿਆ ਜਦੋਂ ਹੋਰ ਕਿਸੇ ਦਾ ਨੁਕਸਾਨ ਨਾ ਹੋਵੇ ਭਾਜੀ ਠੀਕ ਹਾਂਜੀ ਭਾਜੀ ਪਰ 1.5 ਤੋਂ 2 ਲੱਖ ਰੁਪਏ ਕੈਸ਼ ਸੀ ਬਾਕੀ ਜਿਹੜੀਆਂ ਜਿੰਨੀਆਂ ਦੁਕਾਨਾਂ ਹੈਗੀਆਂ ਕਰੰਨੇ ਵਾਲੀਆਂ ਸਾਰਿਆਂ ਦੇ ਸਮਾਨ ਜਾਂਦਾੜਾ ਪਰਚੀਆਂ ਦੇ ਮਤਲਬ ਤੇ ਬਾਕੀ ਉਹ ਪਰਚੀਆਂ ਸੀ ਜਿਹੜਾ ਬੈਗ ਚਾਕੇ ਲੈ ਕੇ ਖਲਫਾ ਵੀ ਸਾਰਾ ਕੁਛ ਸੀ ਭਾਜੀ ਕੈਸ਼ ਵੀ ਸੀ ਪਰਚੀਆਂ ਵੀ ਉਹਦੀ ਸੀ ਕੋਈ ਕਿਹੜੀਆਂ 5 ਪੇਟੀਆਂ ਕੋਈ 10 ਪੇਟੀਆਂ ਕੋਈ 20 ਪੇਟੀਆਂ ਜਿੰਨੇ ਵੀ ਕਰੰਨੇ ਵਾਲੇ ਹੈਗੇ ਦੁਕਾਨਦਾਰ ਬਾਕੀ ਸਾਰੇ ਦੁਕਾਨਦਾਰਾਂ ਨੂੰ ਕਹਤਾ ਹਾਂ ਕਿ ਅਸੀਂ ਸਾਰਾ ਜਿਹੜਾ ਜਿਹੜਾ ਸਮਾਨ ਗਿਆ ਉਹ ਲਿਖਿਆ ਹੋਇਆ ਹੈ ਜੀ ਇਤਾਂ ਦੀ ਕਾਰਵਾਈ ਕੀਤੀ ਜਾਂਦੀ ਹੈ ਪ੍ਰਸ਼ਾਸਨ ਸਾਨੂੰ ਪੂਰਾ ਮਤਲਬ ਸਹਿਯੋਗ ਦੇ ਰਿਹਾ ਭਾਜੀ ਸਾਡੇ ਸਾਰੇ ਨਾਲ ਪੈਲਸ ਦੇ ਵੀ ਕੈਮਰੇ ਚੈੱਕ ਕੀਤੇ ਆ ਆਮ ਜਿੰਨੀਆਂ ਦੁਕਾਨਾਂ ਦੇ ਕੈਮਰੇ ਲੱਗੇ ਸਾਰਿਆਂ ਦੇ ਹੀ ਚੈੱਕ ਕਰਵਾ ਲਈ ਜੀ ਏਐਸਆਈ ਜਿਹੜੇ ਬਲਜਿੰਦਰ ਸਿੰਘ ਜੀ ਹੈਗੇ ਆ ਪੂਰਾ ਮਤਲਬ ਉਹਨਾਂ ਨੇ ਸਹਿਯੋਗ ਦਿੱਤਾ ਸਵੇਰ ਦੇ 7:30 ਵਜੇ ਸਾਡੇ ਕੋਲ ਦੁਕਾਨ ਤੇ ਅੱਜ ਆ ਗਏ ਆ ਭਾਜੀ ਤੇ ਅਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸਾਰੇ ਕੈਮਰੇ ਮਤਲਬ ਚੈੱਕ ਕਰਦੇ ਪਏ ਆ ਇਹ ਚੋਰ ਆਏ ਜਿਹੜੇ ਸੁਭਾਨਪੁਰ ਰੋਡ ਵਾਲ ਤੋਂ ਮੈਨੂੰ ਸੁਭਾਨਪੁਰੋਂ ਲੋ ਆਏ ਇਹ ਤੁਸੀਂ ਸੀਸੀਟੀਵੀ ਕੈਮਰੇ ਜੀ ਹਾਂਜੀ ਹਾਂਜੀ ਸਾਡੀ ਦੁਕਾਨ ਤੇ ਕੈਮਰਾ ਲੱਗਾ ਤੇ ਭਾਜੀ ਪਤਾ ਲੱਗਾ ਕਿ ਇਹ ਸੁਭਾਨਪੁਰ ਬਲੋਂ ਆਏ ਆ ਭਾਜੀ ਠੀਕ ਹਾਂਜੀ ਕੀ ਚੋਰੀ ਹੋਈ ਕਿੰਨੀ ਜਾਰੀ ਆ ਤੁਹਾਡੇ ਵੱਲੋਂ ਜਿਹਦਾ ਹੁਣ ਚੋਰੀ ਜਿਹੜੀ 1.5 ਲੱਖ ਦੀ ਜਿਹੜੀ ਸੁਣ ਚਾ ਰਹੇ ਹੋ ਜੀ ਹਾਂਜੀ ਮੈਂ ਚੰਕੀ ਜਾਂਦੇ ਨਡਾਲਾ ਬਲਜਿੰਦਰ ਸਿੰਘ ਐਸਆਈ ਸਾਨੂੰ ਕੱਲ ਇਨਫੋਰਮੇਸ਼ਨ ਮਿਲੀ ਸੀ ਜੀ ਆ ਪ੍ਰਿੰਸ ਅਰੋੜਾ ਜੀ ਨੇ ਇਹਨਾਂ ਦੀ ਹੈਗੀਆ ਕੋਲ ਡਰਿੰਕ ਦੀ ਸ਼ੌਪ ਤੇ ਤੇ ਇਹਨਾਂ ਦੀ ਸ਼ੌਪ ਤੋਂ ਦੋ ਨੌਜਵਾਨਾਂ ਤੇ ਇੱਕ ਜਵਾਕ ਆ ਜੀ 12 ਸਾਲ ਦਾ ਅੱਛਾ ਉਹ ਆਇਆ ਤੇ ਮਾਤਾ ਜੀ ਬੈਠੇ ਸੀਗੇ ਬਾਹਰ ਉੱਤੇ ਤਾਂ ਗੱਤੇ ਵਾਲੀ ਪੇਟੀ ਆ ਉੱਤੇ ਕੋਈ ਉਹਨਾਂ ਦੇ ਪੈਸੇ ਸੀਗੇ ਦਾ ਡੇਡ 2 ਲੱਖ ਦੇ ਕਿੱਲੇ ਉਹ ਚੱਕ ਕੇ ਤੇ ਜੀ ਲਫੂ ਚੱਕਰ ਹੋ ਗਿਆ ਕਿੰਨੇ ਕਬੀ ਦੀ ਗੱਲ ਹੈ ਕਿਦਾਂ ਦੀ ਗੱਲ ਇਹ ਸਰ ਕੱਲ ਦੀ ਗੱਲ ਹੈ ਜੀ 12 ਤਰੀਕ ਤੇ 11:40 ਦੀ ਰਹਿ ਗਈ ਹੁਣ ਤੁਹਾਡੇ ਵੱਲੋਂ ਕਿੱਦਾਂ ਦੀ ਕਾਰਵਾਈ ਜਾਰੀ ਕੀਤੀ ਜਾ ਰਹੀ ਹੈ ਹਾਂਜੀ ਅਸੀਂ ਕੱਲ ਦੇ ਕੈਮਰੇ ਚੈੱਕ ਕਰ ਰਹੇ ਹਾਂ ਜੀ ਤੇ ਆਸ ਹੈ ਕਿ ਛੇਤੀ ਮਸਲਾ ਹੱਲ ਹੋ ਬੜੇ ਜੀ ਜੀ ਜੀ